ਕਸਾਨਾਂ ਦਾ ਜਿੰਦਾਬਾਦ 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 ਕਸਾਨਾਂ ਦੀਆਂ ਫਸਲਾਂ ਤੇ ਕੱਟ ਨਹੀਂ ਲਗਣਨ ਦੇਾਂਗੇ ਨਹੀਂ ਲਗਣਨ ਦੇਾਂਗੇ ਕਸਾਨਾਂ ਦੀਆਂ ਫਸਲਾਂ ਤੇ ਕੱਟ ਨਹੀਂ ਲਗਣਨ ਦੇਾਂਗੇ ਨਹੀਂ ਲਗਣਨ ਦੇਾਂਗੇ ਚੂੜੀਆਂ ਦਾ ਮੱਡੀ ਪ੍ਰਸ਼ਾਸਨ ਮੁਰਦਾਬਾਦ ਸ਼ਾਨਮ ਮੁਰਦਾਬਾਦ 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 ਅਸੀਂ ਜੀ ਅੱਜ ਦੋਨਾਂ ਜਥੇਬੰਦੀਆਂ ਨੂੰ ਭਾਰਤੀ ਕਿਸਾਨ ਜੂਨੀ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਜੂਨੀਅਨ ਇਕਤਾ ਗ੍ਰਾਂਵ ਵੱਲੋਂ ਫਤੇਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਇੱਥੇ 11 ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤਮਈ ਰੋਸ ਧਰਨੇ ਤੇ ਬੈਠੇ ਆਂ ਉਹ ਰੋਸ ਧਰਨਾ ਅਸੀਂ ਇਸ ਕਰਕੇ ਦੇ ਰਹੇ ਆਂ ਕਿ ਅਸੀਂ ਪਿਛਲੀ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਰ ਪਿਛਲੇ ਸਾਲ ਵਾਂਗੂ ਪਰਮਲ ਦੇ ਉੱਤੇ ਕੱਟ ਲੱਗ ਰਿਹਾ ਜਿਹੜੇ ਆਰਓ ਨੇ 150 ਰੁਪਏ ਤੋਂ ਲੈ ਕੇ 250-300 ਰੁਪਏ ਤੱਕ ਪ੍ਰਤੀ ਕੁਇੰਟਲ ਕੱਟ ਲਾ ਰਹੇ ਨੇ ਅਸੀਂ ਉਦੋਂ ਦੋਨੋਂ ਜਥੇਬੰਦੀਆਂ ਵੱਲੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕੱਟ ਨਹੀਂ ਲਗਣ ਦੇਵਾਂਗੇ ਪਰ ਫਿਰ ਵੀ ਮੈਨੂੰ ਦੋ ਦਿਨ ਦਾ ਸਮਾਂ ਦੇ ਦਿਓ ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰਾਂ ਅਸੀਂ ਦੋ ਦਿਨ ਦਾ ਸਮਾਂ ਦੇ ਕੇ ਅੱਜ ਤੀਜੇ ਦਿਨ ਆਏ ਆ ਤੀਜੇ ਦਿਨ ਵੇਖੋ ਜੀ ਅਸੀਂ ਹੁਣ ਲਗਭਗ 2 ਵਜੇ ਚੱਲੇ ਆ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਬੈਠੇ ਆ ਸਾਡੀ ਮੰਗ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਫਸਲ ਪਾਲੀ ਆ 6 ਮਹੀਨੇ ਉਹਨੂੰ ਅੱਜ ਐਡਾ ਵੱਡਾ ਕਟ ਲਾ ਕੇ ਤੇ ਉਹਦਾ ਬਹੁਤ ਤੜਾ ਨੁਕਸਾਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਬੇਮੌਸਮੀ بارش ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ ਉਹਨੂੰ ਵੀ ਕਟ ਲਈ ਜਾ ਰਹੀ ਆ ਸਾਡੀ ਮੰਗ ਆ ਵੀ ਜਿਹੜੇ ਖੇਲ ਦੇ ਜੜੀਆਂ ਅਸਲ ਤਾਂ ਹੀ ਸਮਝਦੇ ਵੀ ਜਿਹੜੀ ਸੇਲ ਆ ਉਹ ਤੇ ਇੱਕ ਬਹਾਨਾ ਆ ਸਰਕਾਰ ਅਸਲ ਚ ਫਸਲ ਖਰੀਦਣਾ ਹੀ ਨਹੀਂ ਚਾਹੁੰਦੀ ਝੋਨਾ ਖਰੀਦਣਾ ਹੀ ਨਹੀਂ ਚਾਹੁੰਦੀ ਅਸੀਂ ਕਹਿੰਨੇ ਆ ਵੀ ਜਿਹੜਾ ਸੇਲ ਦੇ ਵਿੱਚ ਢਿੱਲ ਦੇ ਕੇ ਬੇਮੌਸਮੀ ਬਾਰਿਸ਼ ਹੋਣ ਕਰਕੇ ਤੇ ਢਿੱਲ ਦਿੱਤੀ ਜਾਏ ਤੇ ਕਿਸਾਨਾਂ ਦਾ ਜਿੱਥੇ 17 ਮੌਚਰ ਦੀ ਗੱਲ ਕੀਤੀ ਜਾਂਦੀ ਆ ਉੱਥੇ ਉਹਨੂੰ ਘੱਟ ਤੋਂ ਘੱਟ 20 ਕੀ ਤੱਕ ਖੜਿਆ ਜਾਏ ਤੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਰੇਟ ਤੇ ਉਹਨਾਂ ਨੂੰ ਸਹੀ ਰੇਟ ਦਿੱਤਾ ਜਾਵੇ ਇਸੇ ਜਿਹੜਾ ਜਿਹੜੇ ਦਾਣੇ ਬਦਰੰਗ ਹੋ ਗਿਆ ਇਤੇ ਪਿੱਛੇ ਵੀ ਚਲੋ ਕਿਸਾਨ ਦਾ ਕੋਈ ਕਸੂਰ ਨਹੀਂਗਾ ਕਿਸਾਨ ਨੇ ਖੇਤੀਬਾੜੀ ਵਾਲੇ ਦਫ਼ਤਰਾਂ ਚ ਬੀਜ ਲਿਆ ਆ ਇਹ ਕਹਿੰਦੇ ਆ ਵੀ ਜਿਹੜੀ ਹਲਦੀ ਰੋਗ ਆ ਜਾਂ ਬਦਰੰਗ ਦਾਣੇ ਆ ਇਹ ਚਾਹੇ ਤੇ ਬਿਮਾਰੀ ਨਾਲ ਹੋਇਆ ਤੇ ਚਾਹੇ ਜਿਹੜੇ ਆ ਇਹ ਮੌਸਮੀ بارش ਕਰਕੇ ਉਹਦੇ ਜਿਵੇਂ ਹੀ ਚਾਹੁੰਨੇ ਆ ਵੀ ਸਰਕਾਰ ਢੇਲ ਦੇਵੇ ਦਾਣਿਆਂ ਦੀ ਗਿਣਤੀ ਵਧਾ ਦੇ ਬਦਰੰਗ ਦੇ ਦਾਣਿਆਂ ਦੀ ਤੇ ਉਹਨੂੰ ਢੇਲ ਦੇ ਕੇ ਪੂਰਾ ਰੇਟ ਦਿੱਤਾ ਜਾਵੇ ਨਾਲ ਦੀ ਨਾਲ ਸਾਡੀ ਇਹ ਆ ਵੀ ਐਰ ਕੀ ਜਿਹੜੀ ਆ ਪ੍ਰਸ਼ਾਸਨ ਆ ਬੜਾ ਸਰਗਰਮ ਹੋਇਆ ਆ ਵੀ ਕਿਸਾਨ ਜਿਹੜੇ ਆ ਪਰਾਲੀ ਨੂੰ ਅੱਗ ਲਾਉਂਦੇ ਆ ਅਸੀਂ ਬਿਲਕੁਲ ਪਰਾਲੀ ਨੂੰ ਅੱਗ ਲਾਉਣ ਦੇ ਹੱਕ ਜ ਨਹੀਂ ਕਿਸਾਨ ਵੀ ਕਿਉਂਗਾ ਜ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ ਖੁਦ ਅਸੀਂ ਪਰਾਲੀ ਖੇਤ ਚ ਝੂਨੇ ਆ ਅਸੀਂ ਚਾਹੁੰਦੇ ਆ ਵੀ ਸਰਕਾਰ ਇਹਦਾ ਕੋਈ ਪ੍ਰਬੰਧ ਕਰੇ ਅਸੀਂ ਅੱਜ ਇੱਕਾ ਫਾਰਮ ਲੈ ਕੇ ਆਏ ਆ ਅਸੀਂ ਇੱਥੇ ਅਰਜੀ ਦਿਆਂ ਕਰਾਂ ਕਰੇ ਵੀ ਅਸੀਂ ਅੱਜ ਝੋਨਾ ਕੱਟ ਲਿਆ ਅਸੀਂ 5 ਤੋਂ 7 ਦਿਨ ਦਾ ਸਮਾਂ ਦੰਨੇ ਆ ਸਰਕਾਰ ਉਹਦੀਆਂ ਗੱਠਾਂ ਬਣਾ ਲੇ ਸਰਕਾਰ ਜਿੱਦਾਂ ਮਰਜ਼ੀ ਨੂੰ ਪਰਾਲੀ ਦਾ ਪ੍ਰਬੰਧ ਕਰ ਦੇ ਚੁੱਕ ਕੇ ਲੈ ਜਾ ਜੇ ਉਹ 5-7 ਦਿਨਾਂ ਚ ਨਹੀਂ ਚੁੱਕਦੀ ਫਿਰ ਕਿਸਾਨ ਨੇ ਵੀ ਕਣਕ ਬੀਜਣੀ ਆ ਫੇਰ ਉਹ ਜਿਹੜਾ ਵੀ ਢੰਗ ਅਪਣਾਉਂਦਾ ਵੀ ਫੇਰ ਅਸੀਂ ਉਹ ਕਿਸਾਨ ਦੇ ਨਾਲ ਖੜਾਂਗੇ ਚਾਹੇ ਉਹ ਜੇ ਅੱਗ ਲਾਉਂਦਾ ਫੇਰ ਉਹਦੇ ਚ ਵੀ ਖਲੋਵਾਂਗੇ ਤੇ ਪ੍ਰਸ਼ਾਸਨ ਨੂੰ ਕਹਾਂਗੇ ਵੀ ਪਈ ਜਾਂ ਤਾਂ ਉਹਦਾ ਪ੍ਰਬੰਧ ਕਰ ਲਓ ਜਾਂ ਚ ਪਰੇ ਉਹ ਜੇ ਪਰਚੇ ਜਾਂ ਜੁਰਮਾਨੇ ਕਰਨੇ ਬੰਦ ਕੀਤੇ ਜਾਣ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਆਂ ਹੈਰਾਨ ਕੀ ਦੀ ਗੱਲ ਆ ਵੀ ਚੇਅਰਮੈਨ ਮਾਰਕੀਟ ਕਮੇਟੀ ਨਾਲ ਗੱਲ ਹੋਈ ਆ ਪ੍ਰਸ਼ਾਸਨ ਅੰਦਰ ਬੈਠਾ ਆ ਜਿੱਥੋਂ ਅਸੀਂ ਆਏ ਆ ਉਦੋਂ ਸਾਨੂੰ ਕਹਿੰਦੇ ਵੀ ਸਾਡੇ ਨਾਲ ਗੱਲ ਕਰ ਲਓ ਅਜੇ ਤੱਕ ਅਸੀਂ ਡੀਗ ਰਹੇ ਹਾਂ ਵੀ ਕਦੋਂ ਪ੍ਰਸ਼ਾਸਨ ਆਉਂਦਾ ਜੇ ਜਥੇਬੰਦੀਆਂ ਨੇ ਕੋਈ ਸਖਤ ਐਕਸ਼ਨ ਲਿਆ ਫੇਰ ਇਹਨਾਂ ਗਾਣਾ ਬੇ ਸੜਕਾਂ ਰੋਕਦੇ ਜਾਂ ਦਫ਼ਤਰ ਦਾ ਘਰਾਓ ਕਰਦੇ ਆ ਅਸੀਂ 2 ਵਜੇ ਤੱਕ ਦਾ ਟਾਈਮ ਦਿੱਤਾ ਸੀਗਾ ਉਹ ਡੈਡ ਲਾਈਨ ਲਗਭਗ ਖਤਮ ਆ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਇਹਦਾ ਅੰਦਰ ਬੈਠੇ ਅਧਿਕਾਰੀ ਉਹਨਾਂ ਦੀ ਹੋਵੇਗੀ ਅੱਜ ਅਸੀਂ ਦੋ ਜਥੇਬੰਦੀਆਂ ਵੱਲੋਂ ਜਿਹੜੀ ਕਿਸਾਨਾਂ ਦੀ ਬਹੁਤ ਭਾਰੀ ਲੁੱਟ ਹੋ ਰਹੀ ਹੈ ਫਦੇਗਾ ਚੂੜੀਆਂ ਮੰਡੀ ਦੇ ਵਿੱਚ ਉਹਦੇ ਸਬੰਧ ਚ ਰੋਸਤਰਾ ਦੇਣ ਆਏ ਐ ਐਸ ਡੀ ਐਮ ਦਫ਼ਤਰ ਤੇ ਮਾਰਕੀਟ ਕਮੇਟੀ ਦੇ ਸਕੱਤਰ ਦੇ ਸਾਹਮਣੇ ਚੇਅਰਮੈਨ ਮਾਰਕੀਟ ਕਮੇਟੀ ਦੇ ਉਕੇ ਇਹਦੇ ਨਾਲ ਸਾਡੀ ਗੱਲ ਹੋਈ ਸੀ ਸ਼ਨੀਵਾਰ ਕਿ ਸਾਡੇ ਕਿਸਾਨਾਂ ਨੂੰ ਜਿਹੜੇ ਕੱਟ ਲੱਗ ਰਹੇ ਆ ਉਹ ਬੰਦ ਕੀਤੇ ਜਾਣ ਝੋਨੇ ਦੀ ਜਿਹੜੀ ਸੇਲ ਆ ਉਹ 17 ਤੋਂ 22 ਕੀਤੀ ਜਾਵੇ ਬਧਰੰਗ ਦਾਣਿਆਂ ਦੀ ਗਿਣਤੀ ਜਿਹੜੀ ਆ ਉਹ ਵਧਾਈ ਜਾਵੇ ਤੇ ਪ੍ਰਾਲੀ ਸਾੜਨ ਦੇ ਸਬੰਧ ਵਿੱਚ ਜਿਹੜੇ ਨਿਯਾਇਜ਼ ਪਰਚੇ ਕਰ ਰਹੇ ਉਹ ਬੰਦ ਕੀਤੇ ਜਾਣ ਤੇ ਪ੍ਰਾਲੀ ਸਾਂਭਣ ਵਾਸਤੇ ਕਿਸਾਨ ਨੂੰ 200 ਰੁਪਇਆ ਬਾਊਂਸ ਜਿਹੜਾ ਦਿੱਤਾ ਜਾ ਇਹ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਆਏ ਹੋਏ ਆ ਕਿ 11 ਵਜੇ ਤੋਂ ਪਹਿਲਾਂ ਦਾ ਸਾਡਾ ਧਰਨਾ ਚੱਲ ਰਿਹਾ ਹੁਣਾ ਦੋ ਤੋਂ ਉਪਰ ਹੋ ਗਿਆ ਟਾਈਮ ਅਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਸੁਣ ਆਇਆ ਤੇ ਟੀਵੀ ਤੇ ਪੰਜਾਬ ਸਰਕਾਰ ਰੌਲਾ ਪਾ ਰਹੀ ਆ ਕਿ ਸਰਕਾਰ ਜਿਹੜੀ ਆ ਪਿੰਡਾਂ ਤੋਂ ਚੱਲੂਗੀ ਹੁਣ ਆ ਪਿੰਡਾਂ ਦੇ ਲੋਕ ਬੈਠੇ ਹੋਏ ਆ ਕਿ ਇਹਨਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ ਹੁਣ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਤਿੱਖਾ ਕਰਾਂਗੇ ਉਹਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰ ਇਥੋਂ ਦੇ ਜਿਹੜੇ ਮੁੱਖ ਆਗੂ ਆ ਉਹ ਹੋਣਗੇ ਅਸੀਂ ਹੁਣ ਅਗਲਾ ਐਕਸ਼ਨ ਕਰਾਂਗੇ ਤੇ ਸਾਡੀ ਮੰਗ ਹੈ ਕਿ ਸਾਡੀ ਆ ਕੇ ਪ੍ਰਸ਼ਾਸਨ ਇੱਥੋਂ ਦੇ ਸਰਕਾਰ ਦੇ ਨੁਮਾਇंदे ਉਹ ਗੱਲ ਸੁਣਨ ਤੇ ਉਹ ਹੱਲ ਕਰਨ ਸਤਿਕਾਰਯੋਗ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਪਹਿਲਾਂ ਹੀ ਬੁਰੀ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਬਹੁਤ ਜ਼ਿਆਦਾ ਰਕਬਾ ਜੋ ਝੋਨੇ ਦਾ ਬਰਬਾਦ ਹੋ ਚੁੱਕਾ ਹੈ ਜੋ ਕਿਸਾਨ ਆਪਣੇ ਭਰਾ ਦੀ ਬਾਹ ਫੜਨ ਵਾਸਤੇ ਜਾ ਉਹਨਾਂ ਦੀ ਮਦਦ ਕਰਨ ਵਾਸਤੇ ਜਿੰਨਾਂ ਕਿਸਾਨਾਂ ਦਾ ਝੋਨਾ بچਿਆ ਉਹਨਾਂ ਨੂੰ ਵੀ ਸਾਡਾ ਪ੍ਰਸ਼ਾਸਨ ਮੰਡੀ ਬੋਰਡ ਸ਼ੈਲਰਾਂ ਵਾਲੇ ਸਾਰੇ ਹੀ ਰਲ ਕੇ ਮਾਰ ਰਿਹਾ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ মিডিਆ ਦੇ ਥਰੂ ਕਿ ਘੱਟ ਤੋਂ ਘੱਟ ਜੇ ਸਾਡਾ ਇੱਕ ਭਰਾ ਬਚਿਆ ਉਹਨੂੰ ਉਹਦਾ ਪੂਰਾ ਮੁੱਲ ਦੇ ਕੇ ਉਹਦੇ ਘਰ ਉਹਦੇ ਪੈਸੇ ਜਾਣ ਉਹ ਦੂਸਰੇ ਕਿਸਾਨ ਦੀ ਬਾਹ ਫੜ ਸਕੇ ਇੱਕ ਨੂੰ ਤੇ ਬੇਵਕਤਾ ਹੜ ਮਾਰ ਗਿਆ ਜਿਹੜੀਆਂ ਸਰਕਾਰਾਂ ਨੇ ਆ ਭੇਜਿਆ ਦੂਸਰੇ ਨੂੰ ਛਾੜੀ ਮੰਡੀ ਬੋਰਡ ਦੇ ਅਧਿਕਾਰੀ ਜਾਂ ਸਾਡੇ ਛੈਲਰਾਂ ਵਾਲੇ ਨਾਲ ਰਲ ਕੇ ਮਾਰ ਰਹੇ ਆ ਜੋ ਗਰਦਾਸਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਬੀਕੇਯੂ ਅਗਰਾਹ ਨੇ ਰਲ ਕੇ ਮੋਰਚਾ ਲਾਇਆ ਅਸੀਂ ਇਹ ਛਲਟ ਨੂੰ ਬਿਲਕੁਲ ਬਦਾਸ਼ਤ ਨਹੀਂ ਕਰਾਂਗੇ ਜੇਕਰ ਇਹ ਨਹੀਂ ਮੰਨਦੇ ਤੇ ਪਤਾਂਜੀ ਹੁਣੀ ਕਹਿ ਕੇ ਗਏ ਆ ਕਿ ਸਾਡਾ ਡੈਡ ਲਾਈਨ ਦਾ ਟਾਈਮ ਜਿਹੜਾ ਖਤਮ ਹੋ ਗਿਆ ਅਸੀਂ ਬੇਨਤੀ ਕਰਾਂਗੇ ਦੂਹਾਂ ਪੰਧਾਂ ਸਹਿਬਾਂ ਨੂੰ ਕਿ ਸਾਨੂੰ ਕੋਈ ਤੇਜ਼ ਐਕਸ਼ਨ ਦੇ ਕੇ ਏਜ ਕੋਲ ਦਾ ਮੁਖ ਹੁਣ ਦੂਸਰੇ ਪਾਸੇ ਨੂੰ ਕੀਤਾ ਜਾਏ ਤਾਂ ਕਿ ਟਾਈਮ ਬਹੁਤ ਹੋ ਗਿਆ 4 ਘੰਟੇ ਤੋਂ ਅਸੀਂ ਧਰਨਾ ਲਾ ਕੇ ਬੈਠੇ ਆਂ ਦਲਜੀਤ ਸਿੰਘ ਟੋਗੜ ਭਾਰਤੀ ਸਾਨੀ ਦਾ ਜਿਹੜਾ ਸੰਸਕਤ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਐਸਡੀਐਮ ਦਫ਼ਤਰ ਮੋਰੇ ਬੈਠੇ ਹੋਏ ਆ ਕਿਉਂਕਿ ਹੜ੍ਹ ਨਾਲ ਕੁਝ ਲੋਕ ਤੇ ਕਿਸਾਨਾਂ ਦਾ ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ ਬਾਕੀ ਜਿਹੜੇ ਰਹਿੰਦੇ ਕਿਸਾਨ ਨੇ ਉਹਨਾਂ ਦੀ ਸ਼ਰੀਆਂ ਵਿੱਚ ਲੁੱਟ ਹੋ ਰਹੀ ਆ ਕਿਸਾਨਾ ਜੀ ਕਿਉਂਕਿ ਇਹੋ ਜਿਹੜੇ ਜਿਹੜੇ ਕਾਨੂੰਨ ਬਣਾਉਂਦੇ ਆਪਣੇ ਮਰਜ਼ੀ ਦੇ ਕਾਨੂੰਨ ਬਣਾਏ ਜਾ ਰਹੇ ਨੇ ਅੱਜ ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਹਾਂ ਕਿਉਂਕਿ ਕਿਸਾਨ ਦੀ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਵੀ ਅੱਜ ਸਰਕਾਰ ਦਾ ਰੇਟ ਜਿਹੜਾ ਆ ਵਾ ਉਹ ਸਰਕਾਰੀ ਰੇਟ ਤੋਂ ਘੱਟ 200 ਰੁਪਈਆ ਤੋਂ ਕੱਟ ਰਹੇ ਨੇ ਇਸ ਕਰਕੇ ਇਸ ਬੇਨਤੀ ਕਰਦੇ ਵੀ ਕਿਸਾਨ ਦਾ ਜਿਹੜਾ ਹੱਕ ਉਹਨਾਂ ਕਿਸਾਨ ਦਾ ਹੈ ਜੀ ਸਾ ਗੁਰਮੁਖਸਰਾਂ ਬਾਗ ਬਾਕਲਾਂ ਦੌਰ ਅੱਜ ਇੱਥੇ ਦਾਣਾ ਮੰਡੀ ਫਤਿਹਗੜ ਚੂੜੀਆਂ ਦੇ ਵਿੱਚ ਸਾਡੇ ਦੋਨਾਂ ਜਥੇਬੰਦੀ ਨੇ ਜਿਹੜਾ 77 ਮਾਰਕੀਟ ਕਮੇਟੀ ਦੇ ਪ੍ਰੈਸ ਡੀਮ ਦਫਤਰ ਫਤਿਹਗੜ ਚੂੜੀ ਦੇ ਸਾਹਮਣੇ ਕਿਸਾਨਾਂ ਦੀ ਹੋਰ ਹੀ ਲੁੱਟ ਨੂੰ ਲੈ ਕੇ ਜਿਹੜਾ 150 ਤੋਂ ਲੈ ਕੇ 300 ਰੁਪਏ ਤੱਕ ਪ੍ਰਤੀ ਕਿੰਟਲ ਕੱਟ ਲਾਇਆ ਜਾ ਰਿਹਾ ਉਹਦੇ ਸਬੰਧ ਰੋਸ ਵਜੋਂ ਇੱਥੇ ਆਪਾਂ ਧਰਨਾ ਲਾਇਆ ਸੀ ਉਹ 77 ਮਾਰਕੀਟ ਕਮੇਟੀ ਨਾਲ ਗੱਲ ਵੀ ਸਾਡੇ ਸਾਥੀਆਂ ਦੀ ਬਿਲ ਹੋਈ ਪਰ ਉਹ 77 ਵੱਲ ਅਜੇ ਤੱਕ ਕੋਈ ਪਰਵਾਹ ਘਾਰਾ ਨਹੀਂ ਦਿੱਤਾ ਗਿਆ ਉਹਦੇ ਸਬੰਧ ਵਿੱਚ ਆਪਾਂ ਜਿਹੜਾ ਅੱਜ ਦਾ ਜਿਹੜਾ ਰੋਸ ਦਾ ਨਾ ਦੇਣ ਜਾ ਰਹੇ ਆ ਵੀ ਜਿਹੜਾ ਕਟਾ ਬੰਦ ਕੀਤਾ ਜਾਵੇ ਤੇ ਜਿਹੜਾ ਝੂਠੇ ਪਰਚੇ ਨਜਾਇਜ਼ ਕਿਸਾਨਾਂ ਦੇ ਪਾਸੇ ਜਾ ਰਹੇ ਪਰਾਲੀ ਦੇ ਸਬੰਧ ਚ ਸਰਕਾਰ ਉਹਨੂੰ ਸਾਮਣ ਵਾਸਤੇ 200 ਰੁਪਏ ਪ੍ਰਤੀ ਕਵਰ ਬੌਂਸ ਦੇ ਦੇ ਤੇ ਨਾਲ ਆਪਾਂ ਇਹ ਸਰਕਾਰ ਤੋਂ ਮੰਗ ਕਰਦੇ ਆਂ ਤੇ ਜਿਹੜਾ ਅੱਜ ਕਿਸਾਨ ਖੱਜਲ ਖਵਾਰ ਹੋ ਰਿਹਾ ਖਾਦ ਲੈਣ ਵਾਸਤੇ ਡੀਏਪੀ ਖਾਦ ਜਿਹੜੀ ਡੀਏਪੀ ਖਾਦ ਹੈ ਜਿਹੜੀ ਉਹ ਬਾਜ਼ਾਰ ਦੇ ਵਿੱਚ ਉਪਲਬਧ ਨਹੀਂ ਆ ਮੁੱਖ ਰੂਪ ਦੇ ਸਰਕਾਰ ਉਹ ਦਾਇਆ ਖਾਦ ਜਿਹੜਾ ਉਹਦਾ ਪ੍ਰਵਾਹ ਯੋਗ ਪ੍ਰਬੰਧ ਕਰੇ ਤੇ ਜਿਹੜੇ ਉਥੇ ਪਰਚੇ ਪਾਉਣੇ ਆ ਪਰਾਲੀ ਦੇ ਸਬੰਧ ਉਹ ਬੰਦ ਕੀਤੇ ਜਾਣਗੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਉਹਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੰਗ ਰੱਖੀ ਹੈ ਵੀ ਜੋ ਇੱਥੇ ਸਾਡੀਆਂ ਫਸਲਾਂ ਤੇ ਕਟ ਲਾ ਕੇ ਸਾਡਾ ਜਿਹੜੀ ਫਸਲ ਚੱਕੀ ਜਾਂਦੀ ਹੈ ਅਜੇ ਕੋਈ ਮਾਮਲਾ ਮੇਰੇ ਧਿਆਨ 'ਚ ਨਹੀਂ ਆਇਆ ਅਜੇ ਤੱਕ ਮੈਂ ਮੰਡੀਆਂ 'ਚ ਵਿਜ਼ਿਟ ਕਰਦਾ ਆ ਆਲਮੋਸਟ ਅਸੀਂ ਡੇਲੀ ਜਾ ਰਹੇ ਹਾਂ ਕਿਸਾਨਾਂ ਨਾਲ ਵੀ ਰابطਾ ਆੜਤੀਆਂ ਨਾਲ ਵੀ ਰابطਾ ਆੜਤੀਆਂ ਨੂੰ ਬੁਲਾ ਕੇ ਦੋ ਵਾਰ ਮੈਂ ਮੀਟਿੰਗ ਕਰ ਚੁੱਕਾ ਹਾਂ ਇਸ ਮਸਲੇ ਤੇ ਵੀ ਸਮਝਾਇਆ ਜਾ ਚੁੱਕਾ ਪਰੰਤੂ ਫੇਰ ਵੀ ਜੇ ਕੋਈ ਏਜੰਸੀ ਵਾਲਾ ਬੰਦਾ ਜਾਂ ਕੋਈ ਆੜਤੀ ਖਰਾਬ ਕਰਦਾ ਤਾਂ ਮੇਰੇ ਧਿਆਨ ਚ ਲਿਆਉਣਾ ਸੀ ਉੱਥੇ ਸਖਤ ਕਾਰਵਾਈ ਕਰਾਂਗੇ ਅਜਾਇ ਕੋਈਛ ਨਹੀਂ ਹੋ ਦਿੱਤਾ ਜਾਏਗਾ ਜਿਹੜਾ ਕਿਸਾਨਾਂ ਨਾਲ ਧੱਕਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਪ੍ਰੇਸ਼ਾਨੀ ਨਹੀਂ ਆਉਂਦੀ